ਹਾਂਜੀ, ਗੁੱਡ ਮਾਰਨਿੰਗ ਜੀ, ਸਵਾਗਤ ਹੈ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਵਹਾਈ ਕਰਦੇ ਪਏ ਸੀਗੇ ਤੇ ਮੱਕੀ ਨੂੰ ਵੀ ਜਗ੍ਹਾ ਬਣਾਣੀ ਹੈ, ਉਹ ਵੀ ਵਾਹਾਂਗੇ ਅੱਜ। ਤੇ ਦੂਰੋਂ ਦੇਖ ਲਓ, ਐਂ ਲੱਗਦਾ ਬਸ ਜਿੱਦਾਂ ਆਵਾਜ਼ ਹੀ ਨਹੀਂ ਆਉਂਦੀ ਹੈਗੀ ਟਰੈਕਟਰ ਦੀ ਜਮਾਂ ਹੀ। ਜਿੱਦਾਂ ਕੁਬੋਟੇ ਦੀ ਆਵਾਜ਼ ਨਹੀਂ ਨਾ ਆਉਂਦੀ, ਐਦਾਂ ਜਮਾਂ ਹੀ ਆਵਾਜ਼ ਨਹੀਂ ਆਉਂਦੀ ਹੈਗੀ। ਅੱਪਰ ਬੈਠੇ ਮਾੜਾ ਜਿਹਾ ਲੱਗਦਾ ਹੈ ਜਿੱਦਾਂ, ਥੱਲੇ ਆ ਕੇ ਤਾਂ ਐਂ ਲੱਗਦਾ ਜਿੱਦਾਂ ਜਮਾਂ ਹੀ ਐਨ ਸੁੱਤਾ ਪਿਆ ਹੀ ਚੱਲਦਾ ਪਿਆ, ਬੜੇ ਆਰਾਮ ਨਾਲ ਚੱਲਦਾ ਪਿਆ। ਨਾਲੇ ਮੈਂ ਵਾਹੁੰਦਾ ਪਿਆ ਤਾ, 2-3 ਕਿੱਲੇ ਮੈਂ ਵਾਹੇ ਆ, ਹੁਣ ਛੋਟੂ ਵਾਹੂੰਗਾ, ਲੱਗਿਆ ਵਾ ਛੋਟੂ ਵਾਹਣ। ਤੇ ਇਹਨੂੰ ਵੀ ਇਹ ਤਵੀਆਂ ਨਾਲ ਘੱਟ ਇਹਨੇ ਵਾਹਿਆ ਕਦੇ, ਹਜੇ ਵਾਹਿਆ ਨਹੀਂ ਹੈ, ਇੱਕ ਦੋ ਵਾਰੀ ਵਹਾਇਆ ਇਹਦੇ ਕੋਲੋਂ। ਮੈਂ ਕਿਹਾ ਅੱਜ ਤੋਂ ਵਾਹ ਹੋਊਗਾ ਨਾਲੇ ਟ੍ਰੇਨਡ। ਫਾਲਿਆਂ ਫੂਲਿਆਂ ਨਾਲ ਵਾਹ ਲੈਂਦਾ ਆ, ਰੂਟਾਵੇਟਰ ਮਾਰ ਦਿੰਦਾ ਵਾ, ਬੂਟਿਆਂ ਬਾਟਿਆਂ ਦੇ ਵਿੱਚ ਵਧੀਆ ਚਲਾ ਲੈਂਦਾ ਵਾ। ਬਸ ਤਵੀਆਂ ਦਾ ਇਹਨੂੰ ਥੋੜ੍ਹਾ ਜਿਹਾ ਆ ਇਹ ਝਿਜਕਾ ਵਾ, ਇਹ ਅੱਜ ਇਹਦਾ ਖੋਲ੍ਹ ਦੇਣਾ ਆ ਆਪਾਂ। ਪਰ ਲੱਗਿਆ ਵਾ ਵਾਹਣ ਹੁਣ। ਬੜਾ ਨਾ ਐਨ ਸਮੂਥਲੀ ਚੱਲਦਾ ਵਾ ਟਰੈਕਟਰ, ਦੇਖੋ ਐਨ ਆਵਾਜ਼ ਬਿਲਕੁਲ ਨਹੀਂ ਹੈਗੀ ਟਰੈਕਟਰ ਦੀ। ਪਿੱਛਿਓਂ ਤਾਂ ਪਤਾ ਹੀ ਨਹੀਂ ਲੱਗਦਾ ਪਿਆ ਚੱਲਦੇ ਦਾ। ਜੋ ਸਾਹਮਣੇ ਮੂਹਰੇ ਆਂਦਾ ਨਾ, ਕਿੱਲੇ ਦੀ ਫਾਟ ਤੋਂ ਨਹੀਂ ਟਰੈਕਟਰ ਦਾ ਪਤਾ ਲੱਗਦਾ ਚੱਲਦੇ ਦਾ। ਕਿੱਲੇ ਦੀ ਫਾਟ ਤੇ ਆਵਾਜ਼ ਬੰਦ ਹੋ ਜਾਂਦੀ ਇਹਦੀ। ਐਨ ਬੜਾ ਵਧੀਆ, ਦੇਖੋ ਐਨ ਸੁੱਤਾ ਪਿਆ ਹੀ ਚੱਲਦਾ ਪਿਆ ਝੋਟਾ। ਖੇਤ ਗਿੱਲਾ ਆ ਥੋੜ੍ਹਾ, ਵਧੀਆ ਉੱਦਾਂ ਬੱਤ ਆਈ ਵੀ ਆ। ਪਾਣੀ ਛੱਡਿਆ ਤਾ ਦੋ ਤਿੰਨ ਵਾਰੀ ਮੈਂ ਇਹਨੂੰ। ਦੇਖੋ ਐਨ ਸੁੱਤਾ ਪਿਆ ਹੀ ਚੱਲਦਾ। ਇਹਨੂੰ ਅੱਜ ਤਵੀਆਂ ਤੇ ਕਰਾਂਗੇ ਟ੍ਰੇਨਡ ਛੋਟੂ ਨੂੰ। ਤਵੀਆਂ ਤੇ ਘੱਟ ਵੱਧ ਚਲਾਉਂਦਾ ਇਹ ਟਰੈਕਟਰ ਨੂੰ। ਅੱਜ ਛੱਡਿਆ ਤਵੀਆਂ ਦੇ ਉੱਪਰ ਇਹਨੂੰ ਵੀ। ਲੀਹ ਭੁੱਲ ਜਾਂਦਾ ਹੁੰਦਾ ਇਹ, ਲੀਹ ਭੁੱਲ ਜਾਂਦਾ ਵਾ। ਕਹਿੰਦਾ, "ਭਾਜੀ, ਮੈਨੂੰ ਚੇਤਾ ਭੁੱਲ ਜਾਂਦਾ," ਕਹਿੰਦਾ। ਤੇ ਉੱਧਰ ਮੱਕੀ ਲਈ ਵੀ ਵਾਹਣ ਤਿਆਰ ਕਰਨਾ ਹੈ, ਮੱਕੀ ਵੀ ਬੀਜਾਂਗੇ। ਤੇ ਆ ਵਹਾਈ ਕਰ ਲਈਏ, ਘਾਹ ਘੂਹ ਬਹੁਤ ਉੱਗਿਆ ਵਾ ਸੀਗਾ, ਮੈਂ ਕਿਹਾ ਚੱਲ ਕਰਦੇ ਆਂ ਹੱਲ, ਫਿਰ ਵਾਹ ਲੈਂਦੇ ਆਂ। ਪਨੀਰੀ ਆਪਣੀ ਤਿਆਰ ਆ, ਪਨੀਰੀ ਵੀ ਤੁਹਾਨੂੰ ਦਿਖਾਨਾ ਮੈਂ। ਪਨੀਰੀ ਆਪਣੀ ਓਕੇ ਐਨ। ਪਨੀਰੀ ਤਾਂ ਆਪਣੀ 20 ਦਿਨਾਂ 'ਚ ਤਿਆਰ ਹੋ ਗਈ। 18-20 ਦਿਨਾਂ 'ਚ ਆਪਣੀ ਪਨੀਰੀ ਤਿਆਰ ਹੋ ਗਈ ਵੀ ਆ। ਤੇ ਹੁਣ ਦੇਖਦੇ ਆਂ, ਬਾਕੀ ਲਾਉਂਦੇ ਆਂ ਹਿਸਾਬ ਕਿਤਾਬ ਜਿਹਾ, ਕਰ ਦਿੰਨੇ ਸ਼ੁਰੂ। ਮੈਂ ਤਾਂ ਕਹਿੰਦਾ ਝੋਨਾ, ਬਾਕੀ ਕੰਮ ਤਾਂ ਹੁੰਦੇ ਹੀ ਰਹਿਣੇ ਆ, ਫਿਰ ਮੁੜ ਕੇ ਲੇਬਰਾਂ ਦਾ ਔਖਾ ਹੋ ਜਾਂਦਾ। ਇਸ ਕਰਕੇ ਸ਼ੁਰੂ ਕਰ ਦਈਏ, ਹਜੇ ਕਿਸੇ ਨੇ ਨਹੀਂ ਕੀਤਾ ਹੈਗਾ।
ਗੋਤੂ ਚਾਚੇ ਨੇ ਛੱਡਿਆ ਮੈਨੂੰ ਲੱਗਦਾ ਪਾਣੀ ਹਜੇ ਪਰੇ, ਬਾਕੀ ਤਾਂ ਬਸ ਹਜੇ ਕਿਸੇ ਨੇ ਨਹੀਂ ਛੱਡਿਆ ਵਾ। ਚਲੋ ਪਨੀਰੀ ਦਿਖਾਨਾ ਤੁਹਾਨੂੰ ਮੈਂ ਹੁਣ। ਦੇਖੋ, ਆਹ ਆ ਬੇਟ ਏਰੀਏ ਦਾ ਪਾਣੀ ਦਾ ਸਵਾਦ। ਇਹ ਪੱਠਿਆਂ ਨੂੰ ਛੱਡਿਆ ਉੱਧਰ ਪਰੇ, ਪੱਠੇ ਆ। ਆਹ ਆਪਣੀ ਪਨੀਰੀ ਆ। ਇਹ ਪਨੀਰੀ ਆ ਜੀ ਆਪਣੀ। ਆਹ ਚਾਚੇ ਨੇ ਪਰਸੋਂ ਖਾਦ ਪਾਈ, ਵਿੱਚ ਡਲੇ ਸੁੱਟ ਦਿੱਤੇ, ਇਹ ਉਹਦੇ ਨਾਲ ਪੰਗਾ ਪੈ ਗਿਆ। ਖਰਾਬ ਕਰਤੀ ਥੋੜ੍ਹੀ ਥੋੜ੍ਹੀ ਵਿੱਚ ਕਿਤੇ ਕਿਤੇ। ਪਨੀਰੀ ਤਾਂ ਆਪਣੀ ਹੋ ਗਈ ਲਾਣੇ ਵਾਲੀ, ਪੂਰੀ ਵਧੀਆ ਪਨੀਰੀ ਆਪਣੀ। ਕਰਦੇ ਆ ਸ਼ੁਰੂ ਇਹਦਾ ਹੁਣ ਕੰਮ। ਪਨੀਰੀ ਆਪਣੀ ਬੱਲੇ ਆ ਪੂਰੀ ਐਨ, ਬੱਲੇ ਬੱਲੇ ਆ, ਗੁੱਡ ਹੋਈ ਵੀ ਆ ਪੂਰੀ ਐਨ।
ਓ ਮਾਈ ਗੌਡ, ਸਨੈਪਚੈਟਾਂ ਪੈਣਗੀਆਂ ਇਹਨਾਂ ਦੀਆਂ। ਅਜੇ ਠਹਿਰ ਲੈ, ਮੈਨੂੰ ਹੋਰ ਵੀ ਦੇ ਲੈਣ ਦੇ ਫਿਰ, ਜੇ ਪਾਣੀਆਂ ਹੀ ਆ।
ਸਾਹ ਨਾਲ ਸਾਹ ਨਹੀਂ ਰਲਦਾ ਕਹਿੰਦੀ।
ਪੌੜੀਆਂ ਚੜ੍ਹ ਕੇ ਆਏ ਆ।
ਕਰਤਾ ਝੋਟਾ ਗਾਇਬ ਪੂਰਾ। ਪਾ ਲਿਆ ਅੱਜ ਵੱਟ ਫਾਰਮ ਇਹਦੇ ਪਿੱਛੇ। ਸ਼ਾਮ ਨੂੰ ਪਾਵਾਂਗੇ ਫਾਲੇ ਇਹਦੇ ਪਿੱਛੇ, ਦੇਖਾਂਗੇ ਕਿਆ ਕਰਦਾ। ਟੋਜਨ ਵੀ ਦਿਖਾਵਾਂਗੇ ਦੋਨਾਂ ਦਾ ਤੁਹਾਨੂੰ, ਟੋਜਨ ਵੀ ਕਰਾ ਕੇ ਦਿਖਾਵਾਂਗੇ। ਪਹਿਲਾ। ਯਾਰ, ਇਹ ਟਾਇਰ ਇੰਨੇ ਕੁ ਵਧੀਆ ਹੈ ਨਾ, ਸਲਿੱਪ ਬਿਲਕੁਲ ਨਹੀਂ ਕੱਢਦਾ ਟਰੈਕਟਰ, ਹੈ ਨਾ, ਜਾਨ ਕੱਢਦੇ ਟਰੈਕਟਰ ਦੀ। ਗੁੱਡੀ ਬਹੁਤ ਬੜੀ ਹੈ। ਆਵਾਜ਼ ਦੇਖੋ ਵੱਖਰੀ ਹੋਈ ਆ ਇਹਦੀ। ਵੱਖਰੀ ਆਵਾਜ਼ ਆ। ਲੈ ਟਾਇਰ ਕਿਵੇਂ ਚੱਲਦੇ ਆ ਇਹਦੇ, ਸਲਿੱਪ ਤਾਂ ਕੱਢਦੇ ਹੀ ਨਹੀਂ ਆ। ਲੈ।
ਬਿਲਕੁਲ ਵੀ ਸਲਿੱਪ ਨਹੀਂ ਕੱਢਦੇ। ਲਓ ਜੀ, ਪਾਣੀ ਛੱਡਣ ਦੀਆਂ ਪੂਰੀ ਪੂਰੀਆਂ ਤਿਆਰੀਆਂ ਆ। ਖਾਲੀ ਬਣਦੀ ਪਈ ਆ, ਵਿੱਚ ਪੈਪ ਸੁੱਟਾਂਗੇ ਇਹਦੇ। ਝੋਟਾ ਖੜ੍ਹਾ ਇੱਧਰ ਆਪਣਾ ਸਪੋਰਟ। ਪੱਥਰ ਆ ਗਏ ਥੱਲੇ।
ਪੱਥਰ ਹੈ, ਪੱਥਰ ਭਾਜੀ।
ਟੋਡਰਮੱਲ ਜੀ ਸਾਡੇ ਕੋਲ ਪਹੁੰਚ ਚੁੱਕੇ ਆ। ਟੋਡਰਮੱਲ ਜੀ ਆ ਚੁੱਕੇ ਆ ਸਾਡੇ ਕੋਲ, ਬਿਨਾਂ ਕੱਪੜਿਆਂ ਤੋਂ ਜਾ ਪਹੁੰਚੇ ਆ। ਇਹ ਮਹਾਰਾਜ ਖੇਤ ਅਸੀਂ ਵਾਹਿਆ ਵਾ ਆ, ਤੁਸੀਂ ਲਤਾੜਤਾ ਸਾਡਾ ਖੇਤ ਆ ਕੇ। ਇਹ ਖੇਤ ਅਸੀਂ ਫਾਲੇ ਮਾਰੇ ਵੇ ਆ ਵਿੱਚ। ਵੱਟਾਂ ਪਾ ਲਈਏ ਮਾੜੀ ਜਿਹੀਆਂ। ਇਹ ਤਾਂ ਸਾਰਾ ਕੁਝ ਨਾਲੇ ਰੱਖਦੇ ਆ ਇਹ।
ਚਾਹ ਪਾਣੀ।
ਇਹ ਚਾਹ ਦੇ ਥਰਮੋਸ ਵੀ ਨਾਲ ਲੱਗੇ ਹੁੰਦੇ ਆ। ਹੈਂ, ਤੇ ਨਾਲ ਵਾਟਰ ਕੂਲਰ ਵੀ ਲੱਗਿਆ ਹੁੰਦਾ ਆ।
ਮੈਂ ਨਹਾਣ ਲਈ ਨਹੀਂ ਰੱਖਿਆ, ਪੀਣ ਲਈ ਰੱਖਿਆ।
ਹਾਂ।
ਨਹਾਣ ਨੂੰ ਪਾਣੀ ਲੱਭੀ ਜਾਂਦਾ ਆ।
ਉਹ ਗਰਮੀ ਲੱਗ ਗਈ ਉਹਨੂੰ।
ਬੋਤਲ ਨਾਲ ਕਿੰਨਾ ਕੁ ਕੰਮ ਚੱਲੂਗਾ?
ਹਾਂ।
ਹੋਰ ਬਸ।
ਬਸ ਕਿਤੇ ਭੈਣ ਚੋ ਕਾਲਜੇ ਨੂੰ ਨਾ ਲੱਗ ਜਾਵੇ, ਘੜੀਲ ਬਣ ਜੇ ਮੁੜ ਕੇ।
ਕਰਤਾ ਬਈ ਕੱਦ ਸ਼ੁਰੂ ਆਪਾਂ ਫਿਰ। ਹੋ ਗਿਆ ਕੰਮ ਸ਼ੁਰੂ ਕੱਦ ਦਾ ਸਾਡੇ ਵੱਲ ਵੀ। ਮੀਂਹ ਵਾਲੀ ਤਾਂ ਰੱਬ ਨੇ ਵਹਿ ਜਾ ਵਹਿ ਜਾ ਕਰਾਤੀ, ਪਾਣੋ ਪਾਣ ਕਰਤਾ। ਰਾਤ ਦਾ ਹੀ ਪਈ ਜਾਂਦਾ ਪਿਆ ਪੂਰਾ, ਮਤਲਬ ਕਿ ਵਧੀਆ ਹੋ ਗਿਆ। ਹੁਣ ਲੋਕਾਂ ਨੇ ਫਟਾਫਟ ਝੋਨੇ ਲਾਣੇ, ਪਾਣੀ ਛੱਡ ਦੇਣਾ, ਵਧੀਆ ਕੱਦ ਹੋ ਜਾਣਾ ਜਲਦੀ ਤੋਂ ਜਲਦੀ। ਹੁਣ ਇਹ ਆ ਕਿ ਪਾਣੀ ਵੀ ਬਚੂਗਾ ਵਧੀਆ, ਸਗੋਂ ਆਪਣਾ ਵਾਟਰ ਲੈਵਲ ਵੀ ਘਟ ਗਿਆ ਸੀਗਾ। ਕਈਆਂ ਦੇ ਤਾਂ ਇੰਜਣ ਬੋਰ ਜਿਹੜੇ ਨਾ ਪਾਣੀ ਛੱਡ ਗਏ। ਸਾਡੇ ਪਿੰਡ ਤਾਂ ਕਈਆਂ ਦੇ ਬੋਰ ਏ ਪਾਣੀ ਛੱਡ ਗਏ। ਦੇਖ ਲਓ, ਦਰਿਆ ਦੇ ਨਾਲ ਹੋਣ ਦੇ ਨਾਲ ਵੀ ਫਿਰ ਵੀ ਪਾਣੀ ਛੱਡਤਾ ਬੋਰਾਂ ਨੇ। ਤੇ ਹੁਣ ਚੱਲ ਵਧੀਆ ਪਾਣੀ ਜਿੱਦਾਂ ਲੱਗ ਗਿਆ ਵਾ ਖੇਤਾਂ ਨੂੰ, ਆ ਪਾਣੀ ਖੜ੍ਹਾ ਆ, ਇਹਦੇ ਕਰਕੇ, ਗਿੱਲਾ ਹੋਣ ਕਰਕੇ ਹੁਣ ਪਾਣੀ ਫਟਾਫਟ ਲੱਗ ਜਾਣਾ ਵਾ, ਭਰ ਜਾਣੇ ਖੇਤ। ਉੱਦਾਂ ਰਾਤ ਦਾ ਪਈ ਜਾਂਦਾ ਪਿਆ ਕਿਣਮਣ ਕਿਣਮਣ। ਆਹ ਦੇਖੋ ਮੱਕੀ ਦਾ ਹਾਲ, ਮੱਕੀ ਵੀ ਭਰਤੀ ਪੂਰੀ ਐਨ। ਮੇਰੀ ਵੀ ਉੱਧਰ ਹੋਈ ਹੋਣੀ, ਮੇਰੀ ਤਾਂ ਹਜੇ ਨਿਕਲੀ ਇੰਨੀ ਇੰਨੀ ਸੀਗੀ, ਉਹਦਾ ਵੀ ਦੇਖਦੇ ਆ ਹੁਣ ਕੀ ਬਣਦਾ ਆ। ਪਾਣੀ ਵੀ ਨਹੀਂ ਨਿਕਲਣਾ, ਦੂਏ ਪਾਸੇ ਪਾਣੀ ਲਾਇਆ ਵਾ ਸੀਗਾ ਬੂਟਿਆਂ ਨੂੰ, ਉਹ ਵੀ ਨਹੀਂ ਨਿਕਲਣਾ, ਉਹ ਵੀ ਦਿਖਾਵਾਂਗੇ ਤੁਹਾਨੂੰ। ਆਪਾਂ ਵੀ ਥੋੜ੍ਹੇ ਬਹੁਤੇ ਲਾਤੇ ਆ ਤੇ ਥੋੜ੍ਹੇ ਬਹੁਤੇ ਰਹਿ ਗਏ ਆ, ਤੇ ਬਾਕੀ ਦੇਖਦੇ ਆ ਹੁਣ ਕੀ ਬਣਦਾ ਆ। ਮੀਂਹ ਨੇ ਸਵਾਦ ਲਿਆਤਾ, ਪਰ ਬਹੁਤ ਗਰਮੀ ਯਾਰ ਹੋਈ ਵੀ ਸੀਗੀ, ਬੁਰਾ ਹਾਲ, 45 ਡਿਗਰੀ ਹੋਇਆ ਵਾ ਸੀਗਾ, 45-46 ਡਿਗਰੀ ਚੱਲਦਾ ਪਿਆ ਸੀਗਾ। ਹੁਣ ਥੋੜ੍ਹੀ ਰਾਹਤ ਮਿਲੀ ਆ। ਆਹ ਦੇਖੋ ਜੀ ਹਾਲ, ਆਹ ਮੱਕੀ ਦੇ ਟੁੰਡ ਲੱਭਦੇ ਵੇ ਉੱਪਰ ਮਾੜੇ ਮਾੜੇ, ਬੀਜੀ ਸੀਗੀ ਜਿਹੜੀ। ਭਰਿਆ ਪਿਆ ਮੱਕੀ ਵਾਲਾ ਖੇਤ ਵੀ, ਤਕਰੀਬਨ ਸਾਰੇ ਹੀ ਭਰੇ ਪਏ ਆ। ਗੋਰੀਆਂ ਦਾ ਹਾਲ ਵੀ ਬੁਰਾ ਮੰਦਾ ਆ। ਲਾ ਲਓ ਮੱਕੀ, ਚੰਗੀ ਮੱਕੀ ਲਾਈ ਅਸੀਂ ਤਾਂ।
ਵਾਹਣ ਪੂਰਾ ਜਿੱਕ ਹੋ ਗਿਆ ਵਾ ਮੀਂਹ ਪੈਣ ਦੇ ਨਾਲ ਨਾ, ਜਿੱਕ ਜਿਹਾ ਹੋ ਗਿਆ ਵਾ ਵਾਹਣ। ਟਰੈਕਟਰ ਨਹੀਂ ਤੁਰਦਾ ਪਿਆ ਪੂਰਾ ਐਨ, ਫਿਰ ਵੀ ਝੋਟਾ ਜ਼ੋਰ ਮਾਰੀ ਜਾਂਦਾ। ਦੇਖੋ ਐਨ ਪੂਰਾ ਲੈ, ਲੈ, ਕਿੰਨਾ ਬਹਿੰਦਾ ਪਿਆ ਥੱਲੇ। ਇੱਕ ਖੱਡੇ ਆ ਨਾ, ਬੂਟੇ ਪਟਾਏ ਵੇ ਆ ਇੱਥੋਂ, ਪਪੂਲਰ ਪਟਾਏ ਸੀਗੇ, ਉਹਦੇ ਕਰਕੇ ਨਾ ਖੱਡੇ ਬਹੁਤ ਆ ਇਹਦੇ ਵਿੱਚ। ਉਹ ਖੱਡਿਆਂ ਕਰਕੇ ਨਾ ਫਿਰ ਖਰਾਬ ਹੁੰਦਾ ਪਿਆ, ਬਹਿ ਜਾਂਦਾ ਜਿੱਥੇ ਟੋਆ ਆਉਂਦਾ ਨਾ, ਫਿਰ ਉੱਥੇ ਬਹਿ ਜਾਂਦਾ ਵਿੱਚ ਟੋਏ ਦੇ। ਆਹ ਦੇਖੋ ਕਿੰਨਾ ਮਸਤੀ ਕਰਦੇ। ਕੰਮ ਦੇਖ ਲਓ ਇਹਦੇ। ਆਹ ਜਮੂਰੇ ਸਾਡੇ, ਆਹ ਜਮੂਰੇ, ਆਹ ਜਮੂਰੇ ਸਾਡੇ। ਆ ਜਾ, ਆ ਜਾ, ਆ ਜਾ। ਓਏ। ਆਹ ਮਗਰਮੱਛ ਦੇਖ ਲਓ, ਮਗਰਮੱਛ। ਨਹੀਂ ਪੁੱਤ, ਚਲੋ ਉੱਧਰ। ਉਹ ਇੱਕ ਮਗਰਮੱਛ ਉਹ ਘੁੰਮਦਾ ਪਰੇ। ਆਹ ਦੇਖ ਲਓ ਜੀ ਹਾਲ। ਉਹ ਉੱਥੇ ਚਲੋ ਪਾਣੀ ਦੇ ਵਿੱਚ ਮੇਰਾ ਪੁੱਤ, ਉਹ ਉੱਧਰ ਚਲੋ। ਗਾਰਾ ਦੇਖ ਲਓ ਕਿੰਨਾ ਲੱਗਿਆ ਵਾ, ਗਾਰਾ ਲਾਹੋ। ਚਲੋ, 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 ਇਹਦੇ ਵਿੱਚ ਚਲੋ ਪਾਣੀ ਦੇ। ਇੱਥੇ, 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 ਇੱਥੇ ਮੇਰਾ ਬੱਚਾ। ਆ ਜਾਓ, ਚਲੋ ਬੈਠੋ ਇਹਦੇ ਵਿੱਚ, ਇਹਦਾ ਗਾਰਾ ਲਾਹੋ ਆਪਣਾ। वैसे कैसे बैठते हैं?
ਹਾਂ, ਏਦਾਂ। ਹਾਂ, ਗਾਰਾ ਉਤਰ ਜਾਊਗਾ ਤੁਹਾਡਾ। ਸਾਰਾ ਪਾਣੀ ਗੰਦਾ ਕਰਤਾ। ਦੇਖਿਓ, ਸੱਟ ਨਾ ਲਵਾ ਲਿਓ, ਉੱਥੇ ਮਿੱਟੀ ਉਹ ਹੈ, ਉਹ ਕਿਆ ਕਹਿੰਦੇ, ਪੱਥਰ है उधर। ऐसे ऐसे करके ना पानी।
गरम सर्द हो जाएगा।
हाँ, गरम सर्द हो जाएगा। अच्छे से इसको उतारो पानी के साथ।
बाकी घर जाके नहाएंगे।
हाँ, बाकी घर जाके नहाएंगे। ਚਲੋ ਨਿਕਲ ਜਾਓ, ਨਿਕਲ ਜਾਓ, ਹੁਣ ਨਿਕਲ ਜਾਓ ਮੇਰਾ ਪੁੱਤ।
आपने भी नहाना है?
ਹਾਂ, ਮੈਂ ਵੀ ਨਹਾਣਾ ਵਾ ਘਰ ਜਾ ਕੇ।
आपके साथ नहाऊंगा।
ਹਾਂ, ਮੇਰੇ ਨਾਲ ਨਹਾ ਲਈਂ। ਚਲੋ, ਚਲੋ, ਨਿਕਲੋ। ਚਲੋ ਮੇਰਾ ਪੁੱਤ, ਘਰ ਜਾ ਕੇ ਨਹਾਇਓ, ਹੈਂ?
ब्राउन हो गई।
क्या था? कोई बात नहीं, कोई बात नहीं।
मम्मा को बताना कितनी है।
ਕੋਈ ਬਾਤ ਨਹੀਂ, ਮਿਹਨਤ ਬਹੁਤ ਕੀਤੀ ਤੁਸੀਂ ਅੱਜ। हाँ, मज़ा आया?
हाँ।
कितना?
बहुत ज्यादा।
ਬਹੁਤ ਜ਼ਿਆਦਾ ਮਜ਼ਾ ਆਇਆ। ਹੁਣ ਕੱਲ੍ਹ ਤਾਂ ਨਾਨਕੇ ਚੱਲ ਜਾਣਾ ਤੁਸੀਂ। ਚਲੋ ਠੀਕ ਹੈ ਫਿਰ, ਕਰ ਦੋ ਫਿਰ ਇੱਧਰ ਗੱਲਬਾਤ ਕਰੋ ਇੱਧਰ। ਗਾਇਜ਼ ਨਾਲ ਗੱਲ तो कर लो।
Oh yeah, guys.
Like subscribe तो करवा दो अभी।
लाइक एंड सब्सक्राइब कर दो।
हमारे चैनल को, स्कॉट वाले।
स्कॉट को, सपोर्ट करेगा।
ਲਓ ਜੀ, ਇਹਨਾਂ ਦੇ ਜੁੱਤੀਆਂ ਦਾ ਪੂਰੇ ਪੂਰੇ ਹਾਲਾਤ ਬਣ ਗਏ ਆ ਜੁੱਤੀਆਂ ਦੇ।
भाग गया आराम से। हम भूत हैं।
ਸਤਿ ਸ੍ਰੀ ਅਕਾਲ।
ਨਹੀਂ, ਇਹ ਕੱਪੜੇ ਜਿਹੜੇ ਲਬੇੜੇ ਧੋਣੇ ਕਿਹਨੇ? ਕਿਆ ਪਾ ਕੇ।